Amritsar ਦੇ ਪਿੰਡ ਦਬੁਰਜੀ ਦੇ ਵਿੱਚ ਸਵੇਰੇ ਕਤਲकांਡ ਹੁੰਦਾ ਤਾਂ ਉਸ ਤੋਂ ਬਾਅਦ ਅੱਜ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੀ ਪੂਰੀ ਟੀਮ ਅੱਜ ਇਸ ਘਰ ਦੇ ਵਿੱਚ ਪਹੁੰਚੀ ਹੈ, ਤਾਂ ਉਹਨਾਂ ਵੱਲੋਂ ਹੁਣ ਅ, ਜੋ ਗੱਲਬਾਤ ਕਰਕੇ ਪਰਿਵਾਰ ਦੇ ਨਾਲ ਤੇ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਜਿਹੜੀ ਆ ਹੋ ਚੁੱਕਿਆ, ਤਾਂ ਉਸ ਦੇ ਵਿੱਚ ਹੁਣ ਪਰਿਵਾਰ ਦੇ ਬਿਆਨ ਜਿਹੜੇ ਲੈਣ ਵਾਸਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਆ। ਤਾਂ ਇਹ ਤੁਸੀਂ ਵੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਿਵਲ ਦੇ ਵਿੱਚ ਜੋ ਅਫਸਰ ਨੇ ਉਹ ਵੀ ਇੱਥੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਹੈ ਕਿ ਕਿਹੜੇ ਉਹ ਲੋਕ ਸੀਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸੀਸੀਟੀਵੀ ਕੈਮਰਾਜ਼ ਦੀ ਜੋ ਮਦਦ ਲਿੱਤੀ ਜਾ ਰਹੀ ਆ। ਤਾਂ ਇਹ ਖਾਸ ਤਸਵੀਰਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਅਧਿਕਾਰੀ ਅਭਿਮਨਿਊ ਰਾਣਾ ਜੀ ਜੋ ਇੱਥੇ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਨੇ ਆਪਣੀ ਟੀਮ ਦੇ ਨਾਲ। ਤਾਂ ਇਹ ਖਾਸ ਤਸਵੀਰਾਂ ਇਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਹੁਣ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਜਾਏਗੀ। ਤਾਂ ਇਹ ਖਾਸ ਤਸਵੀਰਾਂ, ਕਿਉਂਕਿ ਅ, ਜਿਹੜੇ ਅਧਿਕਾਰੀ ਨੇ, ਕਿਉਂਕਿ ਉਹ ਵੀ ਇੱਥੇ ਪਹੁੰਚ ਚੁੱਕੇ ਨੇ, ਤਾਂ ਉਹਨਾਂ ਵੱਲੋਂ ਹੁਣ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਆ। ਜਿਹੜੇ ਅ, ਕਿ ਦੋਸ਼ੀ ਨੇ ਉਹਨਾਂ ਦੀ ਭਾਲ ਵਾਸਤੇ ਹੁਣ ਕੱਲੇ ਕੱਲੇ ਕਲੂ ਨੂੰ ਦੇਖਿਆ ਜਾ ਰਿਹਾ, ਜਾਂਚਿਆ ਜਾ ਰਿਹਾ ਕਿ ਉਹ ਜੋ ਨੌਜਵਾਨ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਕੀ ਮਨਸੂਬੇ ਸਨ, ਕੀ ਅ, ਮਨਸ਼ਾ ਕੀ ਸੀਗੀ ਅ, ਇਸ ਤਰੀਕੇ ਦੇ ਨਾਲ ਫਾਇਰਿੰਗ ਕਰਨ ਦੀ, ਕਿਉਂਕਿ ਜਿਸ ਤਰੀਕੇ ਨਾਲ ਇਸ ਘਰ ਦੇ ਵਿੱਚ, ਇਸ ਆਲੀਸ਼ਾਨ ਕੋਠੀ ਦੇ ਵਿੱਚ ਜਦੋਂ ਉਹ ਨੌਜਵਾਨ ਆਉਂਦੇ ਨੇ ਤਾਂ ਬਿਨਾਂ ਕਿਸੇ ਡਰ ਖੌਫ ਤੋਂ, ਅ, ਬਿਨਾਂ ਮੂੰਹ ਕਵਰ ਕੀਤੇ ਸ਼ਰੇਆਮ ਆਪਣੀ ਮੋਟਰਸਾਈਕਲ ਦੇ ਉੱਤੇ ਆਉਂਦੇ ਨੇ, ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਅ, ਜੋ ਆ ਅ, ਆਪਣੇ ਵੱਲੋਂ ਜ਼ਰੂਰ ਕਤਲ ਕਰਨ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾਂਦੀ ਹੈ, ਲੇਕਿਨ ਸੁਖਚੈਨ ਸਿੰਘ ਹੋਣਾ ਦੇ ਹੁਣ ਕਹਿ ਸਕਦੇ ਹਾਂ ਕਿ ਜਾਨ ਬਚੀ ਹੈ, ਕਿਉਂਕਿ ਉਹਨਾਂ ਦਾ ਇਲਾਜ ਜਿਹੜਾ ਉਹ ਲਗਾਤਾਰ ਚੱਲ ਰਿਹਾ। ਤਾਂ ਅਧਿਕਾਰੀ ਜੋ ਘਰ ਦੇ ਵਿੱਚ ਪਹੁੰਚੇ ਨੇ ਤਾਂ ਉਹ ਜਾਂਚ ਕਰ ਰਹੇ ਨੇ। ਤਾਂ ਇਹ ਖਾਸ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਕਿ ਪੰਜਾਬ ਪੁਲਿਸ ਦੇ ਅਧਿਕਾਰੀ, ਜੋ ਆਲਾ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਇਨਵੈਸਟੀਗੇਸ਼ਨ ਜਾਰੀ ਕਰ ਦਿੱਤੀ ਗਈ ਹੈ। ਤਾਂ ਅ, ਬਹੁਤ ਹੀ ਜਲਦ ਅ, ਜੋ ਅ, ਦੋਸ਼ੀ ਨੇ ਉਹਨਾਂ ਨੂੰ ਫੜ ਲਿੱਤਾ ਜਾਏਗਾ, ਕਿਉਂਕਿ ਪੁਲਿਸ ਇਹ ਆਸ਼ਵਾਸਨ ਜ਼ਰੂਰ ਪਰਿਵਾਰ ਨੂੰ ਵੀ ਦਵਾ ਰਹੀ ਆ, ਕਿਉਂਕਿ ਭਰੋਸਾ ਦ- ਅ, ਦਵਾ ਰਹੀ ਆ ਕਿ ਬਹੁਤ ਜਲਦੀ ਉਹਨਾਂ ਨੂੰ ਅ, ਜੋ ਆ ਫੜ ਲਿੱਤਾ ਜਾਏਗਾ। ਤੇ ਅ, ਉੱਥੇ ਹੀ ਅ, ਕਿ ਕੀ ਮਨਸ਼ਾ ਸੀਗੀ ਉਹਨਾਂ ਦੀ, ਕੀ ਕਾਰਨ ਸੀਗਾ ਜੋ ਆ ਕੇ ਇਸ ਤਰੀਕੇ ਦਾ ਨਾਲ ਸ਼ਰੇਆਮ ਆ ਕੇ ਜੋ ਉਹਨਾਂ ਵੱਲੋਂ ਗੋਲੀਬਾਰੀ ਕੀਤੀ ਗਈ ਆ, ਤਾਂ ਇਸ ਦੀ ਵੀ ਸਾਰੀ ਜਾਂਚ ਜਿਹੜੀ ਆ ਕੀਤੀ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।